ਤੇ ਤਸਵੀਰਾਂ ਦੇਖੋ ਕਿ ਚੋਣ ਪ੍ਰਚਾਰ ਲਈ ਆਏ ਉਮੀਦਵਾਰਾਂ ਦਾ ਸਵਾਗਤ ਹੈ, ਪਰ ਪਿੰਡ ਵਿੱਚੋਂ ਵੋਟ ਦੀ ਆਸ ਲਗਾਉਣ ਤੋਂ ਪਹਿਲਾਂ ਇਹਨਾਂ ਸਵਾਲਾਂ ਦੇ ਜਵਾਬ ਪੜਤਾਲ ਲੈਣਾ ਜੀ। ਜਦੋਂ ਕੋਈ ਉਮੀਦਵਾਰ ਆਊ, ਤੁਸੀਂ ਸਭ ਤੋਂ ਪਹਿਲਾਂ ਕਹੋਗੇ ਕਿ ਉਹ ਬੈਨਰ ਪੜੋ ਜੀ, ਉਹਨੂੰ ਦੇਖੋ, ਉਹਦੇ ਸਾਨੂੰ ਜਵਾਬ ਦਿਓ।
ਤਿੰਨ ਚਾਰ ਕਿੱਲੇ ਜ਼ਮੀਨ ਦੇ ਨੇ, ਉਹਨਾਂ ਨੂੰ ਕੋਈ ਸਹੂਲਤ ਨਹੀਂ, ਉਹ ਕਰਜ਼ਿਆਂ ਥੱਲੇ ਦੱਬੇ ਪਏ ਨੇਗੇ। ਤੇ ਫਿਰ ਤਾਂ ਹੀ ਸਾਨੂੰ ਆਹ ਮੁੱਦਾ ਉਠਾਉਣਾ ਪਿਆ। ਪੜ੍ਹੀ ਲਿਖੀ ਜਨਰੇਸ਼ਨ ਅਸੀਂ ਉੱਠੇ ਹਾਂ, ਅਸੀਂ ਉੱਠ ਕੇ ਕੁਝ ਵੀ ਕਰ ਸਕਦੇ ਹਾਂ, ਹੁਣ ਤਾਂ ਅਸੀਂ ਕਰਾਂਗੇ।
ਕਿਉਂ ਵਿਸ਼ਵਾਸ ਉੱਠ ਗਿਆ? ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਬਹੁਤ ਕੰਮ ਕਰਤੇ ਜੀ ਅਸੀਂ, ਬਿਜਲੀ ਦੇ ਬਿੱਲ ਮਾਫ ਕਰਤੇ, ਬਹੁਤ ਵਧੀਆ ਕੰਮ ਕੀਤਾ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਸੋ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਨੇ ਉਹ ਤਿਆਰੀਆਂ ਕਰ ਰਹੇ ਨੇ, ਕੰਪੇਨ ਸ਼ੁਰੂ ਕਰਤੀ, ਪ੍ਰਚਾਰ ਸ਼ੁਰੂ ਕਰਤਾ। ਜਿਹੜੇ ਉਮੀਦਵਾਰ ਐਲਾਨੇ ਗਏ ਨੇ ਉਹ ਤਿਆਰੀਆਂ ਕਰ ਰਹੇ ਨੇ ਕਿ ਅਸੀਂ ਪਿੰਡਾਂ ਵਿੱਚ ਜਾ ਕੇ, ਸ਼ਹਿਰਾਂ ਵਿੱਚ ਜਾ ਕੇ ਵੋਟਾਂ ਮੰਗਣੀਆਂ ਨੇ। ਪਰ ਤੁਹਾਨੂੰ ਅਜਿਹੇ ਇੱਕ ਪਿੰਡ ਦੀ ਤਸਵੀਰ ਦਿਖਾਵਾਂਗੇ ਜਿਨ੍ਹਾਂ ਨੇ ਆਪਣੀਆਂ ਵੀ ਤਿਆਰੀਆਂ ਕਰ ਲਈਆਂ ਨੇ ਵੋਟਾਂ ਤੋਂ ਪਹਿਲਾਂ, ਕਿ ਜਿਹੜੇ ਵੀ ਉਮੀਦਵਾਰ ਨੇ ਪਾਰਟੀਆਂ ਦੇ ਉਹ ਜਦੋਂ ਪਹੁੰਚਣਗੇ ਸਾਡੇ ਸਵਾਲ ਹੋਣਗੇ, ਸਾਡੇ ਕੁਐਸਚਨ ਹੋਣਗੇ, ਉਹਨਾਂ ਨੂੰ ਅਸੀਂ ਪੁੱਛਾਂਗੇ ਕਿ ਕਿਸ ਤਰੀਕੇ ਨਾਲ ਤੁਸੀਂ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ 'ਚ ਜਦੋਂ ਲੋਕ ਸਭਾ ਚੋਣਾਂ ਜਿੱਤੋਗੇ ਕਿਸ ਤਰ੍ਹਾਂ ਦਾ ਮਾਹੌਲ ਬਣਾਉਣਾ ਤੇ ਕੀ ਮੁੱਦੇ ਹੋਣਗੇ ਮੇਨ, ਉਹ ਮੁੱਦਿਆਂ ਬਾਰੇ ਗੱਲਬਾਤ ਕਰਾਂਗੇ। ਅਸੀਂ ਲੋਕ ਸਭਾ ਹਲਕਾ ਪਟਿਆਲਾ ਦੇ ਜ਼ਿਲ੍ਹਾ ਪਟਿਆਲਾ ਬਲਾਕ ਨਾਭਾ ਦਾ ਪਿੰਡਾ ਰਾਮਗੜ੍ਹ, ਪਿੰਡ ਰਾਮਗੜ੍ਹ ਵਿਖੇ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਇੱਥੇ ਪਿੰਡ ਦੇ ਕੋਨੇ-ਕੋਨੇ 'ਚ, ਪਿੰਡ ਦੀ ਸਭ ਤੋਂ ਪਹਿਲਾਂ ਸਟਾਰਟਿੰਗ ਜਿਹੜਾ ਮੇਨ ਗੇਟ ਆ ਉੱਥੇ ਬੈਨਰ ਲਗਾਏ ਨੇ ਵੱਡੇ ਵੱਡੇ। ਤਸਵੀਰਾਂ ਦੇਖੋ ਕਿ ਚੋਣ ਪ੍ਰਚਾਰ ਲਈ ਆਏ ਉਮੀਦਵਾਰਾਂ ਦਾ ਸਵਾਗਤ ਹੈ, ਪਰ ਪਿੰਡ ਵਿੱਚੋਂ ਵੋਟ ਦੀ ਆਸ ਲਗਾਉਣ ਤੋਂ ਪਹਿਲਾਂ ਇਹਨਾਂ ਸਵਾਲਾਂ ਦੇ ਜਵਾਬ ਪੜਤਾਲ ਲੈਣਾ ਜੀ। ਪਹਿਲਾ ਸਵਾਲ ਇੱਥੇ ਲਿਖਿਆ ਹੋਇਆ ਕਿ ਕੀ ਤੁਸੀਂ ਸਾਡੇ ਪਿੰਡ ਦੇ ਰੁਜ਼ਗਾਰ, ਲੋਕਾਂ ਉੱਪਰ ਕਰਜ਼ਿਆਂ ਦੀ ਸਥਿਤੀ ਅਤੇ ਕਾਰਨਾਂ ਬਾਰੇ ਜਾਣਦੇ ਹੋ? ਛੋਟੇ ਕਿਸਾਨ ਅਤੇ ਮਜ਼ਦੂਰਾਂ ਦੀ ਕੀ ਹਾਲਤ ਹੈ? ਕੀ ਅਫਸਰਸ਼ਾਹੀ ਵੱਲੋਂ ਮਨਰੇਗਾ ਮਜ਼ਦੂਰਾਂ ਨਾਲ ਕੀਤੀ ਜਾਂਦੀ ਧੱਕੇਸ਼ਾਹੀ ਤੋਂ ਤੁਸੀਂ ਵਾਕਿਫ ਹੋ? ਸਾਡੇ ਪਿੰਡ ਦੇ ਪੰਜ ਏਕੜ ਤੋਂ ਘੱਟ ਦੇ ਕਿੰਨੇ ਕਿਸਾਨਾਂ ਨੂੰ ਮਨਰੇਗਾ ਦਾ ਲਾਭ ਮਿਲਿਆ? ਪਿੰਡ ਵਿੱਚ ਸਿਆਸੀ ਧੜੇਬੰਦੀ ਦਾ ਲੋਕਾਂ ਦੀ ਜੇਬ, ਸ਼ਖਸੀਅਤ ਅਤੇ ਪਿੰਡ ਦੇ ਸਮਾਜਿਕ ਮਾਹੌਲ ਉੱਪਰ ਕਿੰਨਾ ਬੁਰਾ ਪ੍ਰਭਾਵ ਪਿਆ ਹੈ? ਪਿੰਡ ਦੇ ਕਿੰਨੇ ਲੋਕ ਵਿਦੇਸ਼ ਜਾਣ ਨੂੰ ਮਜਬੂਰ ਹੋ ਰਹੇ ਹਨ ਤੇ ਕਿਉਂ? ਪਿੰਡ ਵਿੱਚ ਨਸ਼ੇ ਦੀ ਹਕੀਕਤ ਕੀ ਹੈ? ਇਹਨਾਂ ਵਿਸ਼ਿਆਂ ਉੱਪਰ ਲਿਫਾਫੇਬਾਜ਼ੀ ਰਹਿਤ ਕੋਈ ਸੰਜੀਦਾ ਉੱਤਰ ਦਿੱਤੇ ਬਿਨਾਂ ਸਾਡੀ ਵੋਟ ਦੀ ਆਸ ਨਾ ਰੱਖਣਾ। ਸੋ ਪਿੰਡ ਰਾਮਗੜ੍ਹ, ਨਾਭਾ, ਪਟਿਆਲਾ, ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਅਸੀਂ ਪਿੰਡ 'ਚ ਮੌਜੂਦ ਹਾਂ, ਪਿੰਡ ਰਾਮਗੜ੍ਹ 'ਚ ਪਹੁੰਚੇ ਹਾਂ, ਜਿੱਥੇ ਬੈਨਰ ਲਗਾਏ ਨੇ, ਦਰਵਾਜ਼ਿਆਂ ਦੇ ਵਿੱਚ ਬੈਨਰ, ਥਾਈਆਂ ਦੇ ਵਿੱਚ ਬੈਨਰ, ਪਿੰਡ ਦੇ ਮੇਨ ਗੇਟ ਦੇ ਅੱਗੇ ਬੈਨਰ ਲਗਾਇਆ। ਪਿੰਡ ਵਾਸੀ ਇੱਥੇ ਮੌਜੂਦ ਨੇ ਜਿਹੜੇ ਬੈਨਰ ਲਗਾਏ ਨੇ, ਪੂਰੀ ਏਕਤਾ ਕੀਤੀ ਕਿ ਸਵਾਲ ਕਰਾਂਗੇ। ਨਸ਼ੇ ਦਾ ਵੱਡਾ ਮੁੱਦਾ ਪੰਜਾਬ ਦਾ ਅਤੇ ਬਹੁਤ ਨੌਜਵਾਨ ਨੇ ਜਿਹੜੇ ਬਾਹਰ ਜਾ ਰਹੇ ਨੇ, ਕਿ ਸਾਡਾ ਕੁਝ ਕਰੋਗੇ ਵੀ ਜਾਂ ਨਹੀਂ ਕਰੋਗੇ? ਸੋ ਗੱਲਬਾਤ ਕਰਨ ਲਈ ਸਾਡੇ ਨਾਲ ਪਿੰਡ ਤੋਂ ਹੀ ਔਰਤਾਂ ਵੀ ਮੌਜੂਦ ਨੇ, ਇੱਥੇ ਪਿੰਡ ਵਾਸੀ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਕੌਰ ਜੀ।
ਅੱਛਾ ਕੁਲਵਿੰਦਰ ਕੌਰ ਜੀ, ਅਸੀਂ ਦੇਖ ਰਹੇ ਹਾਂ ਵੱਖੋ ਵੱਖਰੇ ਤਰੀਕੇ ਨਾਲ ਤੇ ਵੱਖੋ ਵੱਖਰੀ ਜਗ੍ਹਾ ਤੇ ਬੈਨਰ ਲੱਗੇ ਹੋਏ ਨੇ। ਬੈਨਰ ਕਿਵੇਂ ਤੁਸੀਂ ਮਤਲਬ ਜ਼ਿਹਨ ਚ ਆਈ ਤੁਹਾਡੇ ਗੱਲ ਕਿ ਬੈਨਰ ਲਗਾਏ ਜਾਣ?
ਜਹਿਮ 'ਚ ਤਾਂ ਅ, ਸਾਡੇ ਆਈ ਕਿ ਜਦੋਂ ਦੇ ਅਸੀਂ ਦੇਖ ਰਹੇ ਹਾਂ, ਅ, ਅਸੀਂ ਵੀ ਉੱਠੇ ਹਾਂ ਜਦੋਂ ਦੇ ਪਿਛਲੇ ਪਚੱਤਰ ਸਾਲਾਂ ਤੋਂ ਇਹ ਦੇਖ ਰਹੇ ਹਾਂ ਕਿ ਅ, ਪੰਜਾਬ ਦੀ ਹਾਲਤ ਆ ਜਿਹੜੀ ਵਿਗੜਦੀ ਹੀ ਜਾ ਰਹੀ ਹੈ ਦਿਨ ਪਰ ਦਿਨ, ਰੁਜ਼ਗਾਰ ਖਤਮ ਹੁੰਦਾ ਜਾ ਰਿਹਾ।
ਜੀ
ਤੇ ਉਹਨਾਂ ਨੂੰ ਲੈ ਕੇ ਜਦੋਂ ਵੀ ਅਸੀਂ ਪਿੰਡਾਂ ਦੇ ਵਿੱਚ ਪਹੁੰਚ ਕਰਦੇ ਨੇ ਲੀਡਰ ਸਾਡੇ, ਉਹ ਹਰੇਕ ਸਰਕਾਰ ਆਉਂਦੀ ਆ ਤੇ ਤੁਹਾਨੂੰ ਇਹ ਦਿਆਂਗੇ, ਆਟੇ ਦਾਲ ਸਕੀਮ ਤੱਕ ਤਾਂ ਸਾਨੂੰ ਸੀਮਿਤ ਰੱਖਿਆ ਹੋਇਆ ਉਹਨਾਂ ਨੇ, ਕੋਈ ਸਾਡੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰ ਰਹੀ। ਇਹਦੇ ਕਰਕੇ ਜਦੋਂ ਵੀ ਹੁਣ ਐਮਪੀ ਦੀਆਂ ਚੋਣਾਂ ਆਈਆਂ ਨੇ, ਸਾਡੇ ਪਿੱਛੇ ਜੋ ਵੀ ਅ, ਚੋਣਾਂ ਆਈਆਂ ਨੇ, ਤੇ ਅਸੀਂ ਉਹਨਾਂ ਦੇ ਸੰਜੀਦਗਾ ਹੁਣ ਜਿਹੜੇ ਉੱਤਰ ਨੇ, ਅਸੀਂ ਉਹ ਸੋਚਿਆ ਪਿੰਡ ਪੱਧਰ 'ਤੇ ਵੀ ਉਹਨਾਂ ਦੇ ਸਵਾਲ ਜਿਹਦੇ ਕੋਲੇ ਸਾਡੇ ਹੋਣਗੇ, ਉਹ ਅਸੀਂ ਅ, ਉਹ ਵੋਟਾਂ ਦੀ ਫਿਰ ਬਾਅਦ ਚ ਸੋਚਾਂਗੇ ਕਿਹਨੂੰ ਦੇਣੀਆਂ ਨੇ।
ਬਿਲਕੁਲ। ਨਹੀਂ, ਤੁਹਾਨੂੰ ਵੈਸੇ ਕੀ ਲੱਗਦਾ ਵੀ ਪਹਿਲਾਂ ਐਮਐਲਏ ਬਣਾਏ ਜਾਂਦੇ ਨੇ, ਫਿਰ ਐਮਪੀ ਬਣਾਏ ਜਾਂਦੇ ਨੇ, ਜਦੋਂ ਐਮਪੀ ਬਣਾਏ ਜਾਂਦੇ ਨੇ ਤਾਂ ਉਹ ਸਹੀ ਤਰੀਕੇ ਨਾਲ ਲੋਕਾਂ ਦੇ ਮੁੱਦਿਆਂ ਤੇ ਨਹੀਂ ਮਤਲਬ ਉਤਰਦੇ, ਉਹ ਸਹੀ ਤਰੀਕੇ ਨਾਲ ਨਹੀਂ ਕੰਮ ਕਰਦੇ?
ਜੇ ਉਹ ਕਰਦੇ ਹੁੰਦੇ ਤਾਂ ਸਾਨੂੰ ਲੋੜ ਹੀ ਨਹੀਂ ਪੈਣੀ ਸੀ ਇਹ ਕਰਨ ਦੀ।
ਜੀ, ਠੀਕ ਹੈ।
ਤੇ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਵੀ ਸਰਕਾਰ ਆਉਂਦੀ ਆ ਕਹਿੰਦੀ ਰੁਜ਼ਗਾਰ ਵਧਾਵਾਂ, ਕਿਹੜਾ ਵਧਿਆ? ਫੈਕਟਰੀਆਂ ਵਿੱਚੋਂ ਸਾਡੇ ਬੰਦੇ ਨੇ ਜਿਹੜੇ ਉਹ ਕੱਢੇ ਜਾ ਰਹੇ ਨੇ।
ਠੀਕ ਹੈ।
ਤੇ ਮਸ਼ੀਨੀ ਯੁੱਗ ਆ, ਮ- ਮਸ਼ੀਨਾਂ ਕਰਕੇ ਰੁਜ਼ਗਾਰ ਖਤਮ ਹੁੰਦਾ ਜਾ ਰਿਹਾ। ਜੇ ਅਸੀਂ ਕਿਸਾਨਾਂ ਦੀ ਵੀ ਗੱਲ ਕਰਦੇ ਹਾਂ, ਉਹ ਵੀ ਕਰਜ਼ਿਆਂ ਹੇਠਾਂ ਦੱਬੇ ਹੋਏ ਨੇ।
ਠੀਕ ਹੈ। ਨਹੀਂ, ਹਜੇ ਹਜੇ ਤੱਕ ਫਿਰ ਕੋਈ ਉਮੀਦਵਾਰ, ਕਿਉਂਕਿ ਤੁਹਾਡੇ ਹਲਕੇ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਸਿੰਘ, ਤੁਹਾਡੇ ਹਲਕੇ ਦੇ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਐਨ ਕੇ ਸ਼ਰਮਾ, ਤੁਹਾਡੇ ਹਲਕੇ ਦੇ ਉਮੀਦਵਾਰ ਨੇ ਡਾਕਟਰ ਧਰਮਵੀਰ ਗਾਂਧੀ, ਸੋ ਤੁਹਾਡੇ ਹਲਕੇ ਦੇ ਉਮੀਦਵਾਰ ਨੇ ਮਹਾਰਾਣੀ ਪ੍ਰਨੀਤ ਕੌਰ, ਸਾਰੇ ਉਮੀਦਵਾਰ ਨੇ, ਉਹ ਹਜੇ ਪਹੁੰਚਿਆ ਨਹੀਂ ਕੋਈ, ਇੱਥੇ ਆਇਆ ਨਹੀਂ?
ਤੇ ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ। ਜ- ਇਹ ਜਿਹੜੀ ਅਸੀਂ ਨੇ ਬੈਨਰ ਲਾਏ ਨੇ, ਇਹਨਾਂ ਤੇ ਅ, ਮ- ਸਵਾਲ ਕੀਤੇ ਨੇ, ਉਹ ਇਹਦੇ ਕਰਕੇ ਗ- ਲਿਖੇ ਨੇ ਵੀ ਜੋ ਵੀ ਉਮੀਦਵਾਰ ਆਉਂਦਾ ਵੋਟਾਂ ਲੈਣ ਲਈ, ਅਸੀਂ ਉਹਦਾ ਸਵਾਗਤ ਕਰਾਂਗੇ।
ਜੀ,
ਠੀਕ ਆ, ਸਵਾਗਤ ਆ ਪਿੰਡ ਪਿੰਡ ਵੱਲੋਂ ਉਹਨਾਂ ਦਾ।
ਠੀਕ ਹੈ। ਬਿਲਕੁਲ, ਜਾਣੀ ਜਾਣੀ ਕਿ ਤੁਹਾਡੀ ਪਲੈਨਿੰਗ ਇਹ ਹੈ ਵੀ ਜਦੋਂ ਕੋਈ ਉਮੀਦਵਾਰ ਆਊ, ਤੁਸੀਂ ਸਭ ਤੋਂ ਪਹਿਲਾਂ ਕਹੋਗੇ ਕਿ ਉਹ ਬੈਨਰ ਪੜੋ ਜੀ, ਉਹਨੂੰ ਦੇਖੋ, ਉਹਦੇ ਸਾਨੂੰ ਜਵਾਬ ਦਿਓ।
ਉਹਦੇ ਜਵਾਬ ਦਿਓ, ਸੰਜੀਦਗਾ ਜਵਾਬ ਜਵਾਬ ਚਾਹੀਦੇ ਨੇ ਸਾਨੂੰ, ਲਿਫਾਫੇਬਾਜ਼ੀ ਨਹੀਂ ਚਾਹੀਦੀ।
ਠੀਕ ਹੈ।
ਠੀਕ ਆ।
ਬਿਲਕੁਲ, ਜਾਣੀ ਕਿ ਸ਼ੋਸ਼ੇਬਾਜ਼ੀ ਨਹੀਂ ਵੀ ਕਹਿ ਦੋ ਵੀ ਹਾਂ ਜੀ ਹੋ ਜਾਊਗਾ, ਜਦੋਂ ਅਸੀਂ ਜਿੱਤੇ ਉਸ ਤੋਂ ਬਾਅਦ ਹੋਊ ਵੀ, ਪਰ ਉਹ ਨਹੀਂ, ਸਾਨੂੰ ਪੂਰਾ ਇੱਕ ਲਿਖਤੀ ਤੌਰ ਤੇ ਜਾਂ ਪੂਰਾ ਦਿਓ।
ਇੱਕ ਇੱਕ ਸਾਡੇ ਸਵਾਲ ਤੇ ਇੱਕ ਇੱਕ ਸਾਨੂੰ ਜਿਵੇਂ ਲਿਖਿਆ ਹੋਇਆ ਉਵੇਂ ਹੀ ਸਾਨੂੰ ਜਵਾਬ ਦੇਣਗੇ ਉਹ। ਉਹਨਾਂ ਦੇ ਅੱਗੋਂ ਕੀ ਜਵਾਬ ਆਉਂਦੇ ਨੇ, ਉਹ ਫਿਰ ਉਦੋਂ ਸੋ ਦੇਖਾਂਗੇ।
ਬਿਲਕੁਲ ਜੀ, ਸਵਾਲਾਂ ਦੇ ਜਵਾਬ ਮੰਗੇ ਨੇ, ਸਵਾਲ ਲਿਖੇ ਨੇ ਕਿ ਜਿਹੜਾ ਵੀ ਉਮੀਦਵਾਰ ਆਵੇਗਾ ਉਸ ਨੂੰ ਪੜ੍ਹਾਵਾਂਗੇ ਕਿ ਪਹਿਲਾਂ ਪੜ੍ਹੋ, ਸਾਨੂੰ ਸਵਾਲਾਂ ਦੇ ਜਵਾਬ ਦਿਓ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਤੇ ਜੇ ਉਸ ਤੇ ਤੁਸੀਂ ਖਰੇ ਉਤਰੋਗੇ ਜਾਂ ਸਾਨੂੰ ਕੋਈ ਪੂਰੀ ਪੱਕੀ ਉਹ ਦਿੰਦੇ ਆ ਤਾਂ ਸਾਡੇ ਪਿੰਡ ਦੇ ਵਿੱਚ ਪ੍ਰਚਾਰ ਕਰੋ। ਹਾਂਜੀ, ਕੀ ਨਾਮ ਆਪਣਾ?
ਲਖਵਿੰਦਰ ਕੌਰ ਜੀ।
ਅੱਛਾ ਲਖਵਿੰਦਰ ਜੀ, ਆ ਦੇਖ ਰਹੇ ਹਾਂ ਬੈਨਰ ਲਗਾਏ ਨੇ, ਸਵਾਲ ਨੇ, ਫਿਰ ਉਮੀਦਵਾਰਾਂ ਨੂੰ ਕਰਨੇ ਨੇ ਪੂਰੇ ਤੁਸੀਂ?
ਬਿਲਕੁਲ ਜੀ, ਜੇ ਕਰਨਗੇ ਤਾਂ ਹੀ ਅਸੀਂ ਵੋਟਾਂ ਪਾਵਾਂਗੇ।
ਜੀ, ਠੀਕ ਹੈ,
ਹਾਂਜੀ, ਅਸੀਂ ਲਿਫਾਫੇਬਾਜ਼ੀਆਂ 'ਚ ਤਾਂ ਆਉਂਦੇ ਨਹੀਂ, ਸਾਡੇ ਸੰਜੀਦਾ ਉੱਤਰ ਦੇਣਗੇ ਤਾਂ ਸਾਡੀ ਵੋਟ ਦੀ ਆਸ ਰੱਖਣਗੇ, ਅਦਰਵਾਈਜ਼ ਨਹੀਂ।
ਠੀਕ ਹੈ।
ਹਾਂਜੀ।
ਬਿਲਕੁਲ, ਤੁਹਾਡੇ ਪਹਿਲਾਂ ਪ੍ਰਨੀਤ ਕੌਰ ਰਹੇ ਨੇ ਇੱਥੋਂ ਲੋਕ ਸਭਾ ਮੈਂਬਰ, ਕੀ ਉਹਨਾਂ ਨੇ ਕੀਤਾ ਕੁਝ, ਕੀ ਲੱਗਦਾ ਤੁਹਾਨੂੰ ਕੁਝ ਕੋਈ ਗੱਲਬਾਤ?
ਸਾਡੇ ਤਾਂ ਹੁੰਦੇ ਜੀ ਕੁਛ ਕੀਤਾ ਨਹੀਂ ਹੈਗਾ।
ਜੀ,
ਕੀਤਾ ਹੀ ਨਹੀਂ, ਕੀਤਾ ਕੀ ਹੈ? ਜੇ ਕਰਿਆ ਹੁੰਦਾ ਤਾਂ ਅਸੀਂ ਆਹ ਪੋਸਟਰ ਬੈਨਰ ਥੋੜੀ ਲਗਾਉਣਾ ਸੀਗਾ।
ਠੀਕ ਹੈ।
ਜੇ ਕੀਤਾ ਹੁੰਦਾ, ਪਹਿਲਾਂ ਲੋਕ ਚਲੋ ਅਨਪੜ੍ਹ ਸੀਗੇ, ਉਹਨਾਂ ਨੂੰ ਉੱਦਾਂ ਹੀ ਦਵਾਇਆ ਜਾਂਦਾ ਸੀਗਾ, ਆਟਾ ਦਾਲ ਸਕੀਮ ਦੇ ਕੇ ਦਵਾਇਆ ਜਾਂਦਾ ਸੀ। ਕਿਸਾਨ ਨੇ ਜਿਹਦੇ ਵਿੱਚ ਤਿੰਨ ਚਾਰ ਕਿੱਲੇ ਜ਼ਮੀਨ ਦੇ ਨੇ, ਉਹਨਾਂ ਨੂੰ ਕੋਈ ਸਹੂਲਤ ਨਹੀਂ, ਉਹ ਕਰਜ਼ਿਆਂ ਥੱਲੇ ਦੱਬੇ ਪਏ ਨੇਗੇ। ਤੇ ਫਿਰ ਤਾਂ ਹੀ ਸਾਨੂੰ ਆਹ ਮੁੱਦਾ ਉਠਾਉਣਾ ਪਿਆ। ਪੜ੍ਹੀ ਲਿਖੀ ਜਨਰੇਸ਼ਨ ਅਸੀਂ ਉੱਠੇ ਹਾਂ, ਅਸੀਂ ਉੱਠ ਕੇ ਕੁਝ ਵੀ ਕਰ ਸਕਦੇ ਹਾਂ, ਹੁਣ ਤਾਂ ਅਸੀਂ ਕਰਾਂਗੇ।
ਠੀਕ ਹੈ। ਨਹੀਂ, ਬਾਕੀ ਤੁਹਾਨੂੰ ਕੀ ਲੱਗਦਾ, ਜਿਵੇਂ ਗੱਲਬਾਤ ਆ, ਪਹਿਲਾਂ ਡਾਕਟਰ ਧਰਮਵੀਰ ਗਾਂਧੀ ਵੀ ਇੱਥੋਂ ਰਹੇ ਨੇ, ਪਰਨੀਤ ਕੌਰ ਹੁਣ ਰਹੇ, ਤੇ ਪਰਨੀਤ ਕੌਰ ਇੱਥੇ ਪਹੁੰਚੇ ਨੇ ਕਦੇ? ਕੋਈ ਧੰਨਵਾਦੀ ਦੌਰਾ ਜਾਂ ਕੋਈ ਗੱਲਬਾਤ ਜਾਂ ਪਿੰਡ ਨੂੰ ਕੋਈ ਸਹੂਲਤ ਦਿੱਤੀ ਹੋਵੇ?
ਬਿਲਕੁਲ ਵੀ ਨਹੀਂ, ਕੋਈ ਸਹੂਲਤ ਨਹੀਂ ਦਿੱਤੀ। ਤੁਸੀਂ ਆਪ ਹੀ ਦੇਖ ਲਓ ਪਿੰਡ ਦਾ ਵਿਕਾਸ ਕਿੱਦਾਂ ਦਾ ਹੋਇਆ ਪਿਆ ਗਾ। ਕਈ ਕਈ ਪਿੰਡਾਂ 'ਚ ਇੰਨਾ ਵਧੀਆ ਸਰਪੰਚ ਬਣੇ ਹੋਏ ਨੇ, ਮਤਲਬ ਕਿ ਇੰਨੇ ਸੋਹਣੇ ਬੈਨਰ, ਬਾਬਾ ਜੀ ਦੀਆਂ ਫੋਟੋਆਂ, ਸਭ ਕੁਝ, ਮੰਤਰੀ ਆਏ ਨੇ, ਕਿੰਨਾ ਕੁਝ ਕੀਤਾ, ਕਿਸੇ ਨੇ ਗ੍ਰਾਂਟ ਨਹੀਂ ਦਿੱਤੀ। ਜੇ ਗ੍ਰਾਂਟ ਦਿੱਤੀ ਅਸੀਂ ਕਿਉਂ ਬੋਲਣਾ ਸੀਗਾ?
ਠੀਕ ਹੈ। ਜਾਣੀ ਕਿ ਇੱਥੇ ਬੈਨਰ ਤੇ ਲਿਖੇ ਹੋਏ ਨੇ ਪਿੰਡਾਂ ਵਿੱਚ ਨਸ਼ੇ ਦੀ ਹਕੀਕਤ ਕੀ ਹੈ, ਉਹ ਨਸ਼ੇ ਦੀ ਨਸ਼ਾ ਕਿੰਨਾ ਕੁ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ,
ਤੁਹਾਡੇ ਪਿੰਡ 'ਚ ਕਾਫੀ ਆ?
ਬਹੁਤ ਜ਼ਿਆਦਾ ਨਸ਼ਾ ਜੀ। ਨਸ਼ਾ ਤਾਂ ਆਪਣੇ ਆਪ ਹੋਣਾ ਜੀ ਜਦੋਂ ਕੋਈ ਕੰਮ ਹੀ ਨਹੀਂ ਹੈਗਾ। ਫੈਕਟਰੀਆਂ 'ਚ ਲੋਕ ਕੱਢੇ ਜਾ ਰਹੇ ਨੇਗੇ। ਮਨਰੇਗਾ ਦਾ ਕੰਮ ਹੁਣ ਉੱਠਿਆਂਗੇ, ਮਨਰੇਗਾ ਦਾ ਕੰਮ ਆਉਣ ਲੱਗਾ, ਮਨਰੇਗਾ ਦਾ ਕੰਮ ਨਹੀਂ ਸੀ ਆਉਂਦਾ ਹੈਗਾ। ਤੇ ਨਸ਼ਾ ਤਾਂ ਆਲਮੋਸਟ ਵਧੂਗਾ ਹੀ ਵਧੂਗਾ। ਸੱਥਾਂ 'ਚ ਬਹਿ ਕੇ ਤਾਂਸ ਖੇਡੇ ਜਾਂਦੇ ਨੇਗੇ, ਬਜ਼ੁਰਗਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ ਜਦੋਂ।
ਠੀਕ ਹੈ, ਬਿਲਕੁਲ। ਜਾਣੀ ਕਿ ਨਸ਼ੇ ਵਾਲਾ ਪੁਆਇੰਟ ਜਿਹੜਾ ਲਿਖਿਆ ਕਿ ਨਸ਼ਾ ਵੱਧਦਾ ਹੀ ਜਾ ਰਿਹਾ, ਇਹ ਤੇ ਕੋਈ ਕੰਟਰੋਲ ਕਰਨਾ ਚਾਹੀਦਾ।
ਵੱਧਦਾ ਹੀ ਜਾ ਰਿਹਾ ਜੀ। ਚਾਹੀਦਾ ਜੀ, ਸਰਕਾਰ ਨੂੰ ਨਸ਼ਾ ਖਤਮ ਕਰਨਾ ਚਾਹੀਦਾ। ਸਗੋਂ ਦੋ ਨੰਬਰ 'ਚ ਤਾਂ ਫਿਰ ਨਸ਼ਾ ਭੇਜ ਰਿਹਾ, ਸਰਕਾਰ ਹੀ ਭੇਜ ਰਹੀ ਹੈ, ਹੋਰ ਕੌਣ ਭੇਜੂਗਾ ਜੀ? ਜੇ ਨਸ਼ਾ ਸਰਕਾਰ ਬੰਦ ਕਰੂਗੀ ਤਾਂ ਨਸ਼ਾ ਕਿਵੇਂ ਆਊਗਾ?
ਠੀਕ ਹੈ
ਜੇ ਨਸ਼ਾ ਮਿਲੂਗਾ ਨਹੀਂ ਤਾਂ ਆਪਣੇ ਲੋਕ ਨਹੀਂ ਖਾਣਗੇ ਨਸ਼ਾ, ਆਪਣੇ ਆਪ ਕੰਮ ਵੀ ਕਰਨਗੇ।
ਜੀ, ਬਿਲਕੁਲ। ਬਾਕੀ ਜਿੰਨੇ ਵੀ ਉਮੀਦਵਾਰ ਨੇ ਸਾਰੇ ਸਾਰੀਆਂ ਪਾਰਟੀਆਂ ਦੇ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਪਹਿਲਾਂ, ਕਿਉਂਕਿ ਉਹ ਜੇ ਦਰਵਾਜ਼ਿਆਂ ਦੇ ਵਿੱਚ ਹੀ ਇਕੱਠ ਕਰਦੇ ਨੇ, ਤਾਂਹੀਓ ਤੁਸੀਂ ਦਰਵਾਜ਼ਿਆਂ ਨੂੰ ਚੁਣਿਆ ਕਿ ਇੱਥੇ ਬੈਨਰ ਲਾਇਆ ਵੀ ਇਸ਼ਾਰਾ ਕਰ ਦਾਂਗੇ ਵੀ ਆਹ ਵੀ ਦੇਖੋ ਜੀ ਪਹਿਲਾਂ।
ਜਿਹੜਾ ਵੀ ਉਮੀਦਵਾਰ ਸਾਡੇ ਪਿੰਡ ਵਿੱਚ ਆਊਗਾ, ਐਂਟਰ ਹੋਊਗਾ, ਠੀਕ ਹੈ, ਪਹਿਲਾਂ ਸਾਡੇ ਛੇ ਸਵਾਲਾਂ ਦੇ ਜਵਾਬ ਦਊਗਾ, ਲਿਫਾਫੇਬਾਜ਼ੀ ਕੋਈ ਨਹੀਂ, ਸੰਜੀਦਾ ਉੱਤਰ ਦਊਗਾ। ਸਾਡੇ ਸੰਜੀਦਾ ਉੱਤਰਾਂ ਦੇ ਦਊਗਾ ਤਾਂ ਅਸੀਂ ਵੋਟ ਉਹਨੂੰ ਪਾਵਾਂਗੇ।
ਜੀ, ਠੀਕ ਹੈ। ਜੇ ਤੁਸੀਂ ਸੰਤੁਸ਼ਟ ਹੋਵੋਗੇ ਕਿ ਇਹ ਉਮੀਦਵਾਰ ਸਾਨੂੰ ਵਧੀਆ ਲੱਗਦਾ ਵੀ ਇਹ ਵਿਸ਼ਵਾਸ ਦਿਵਾ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਬਿਲਕੁਲ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਬੈਨਰ ਲਗਾਏ ਗਏ ਨੇ ਇੱਥੇ, ਬੈਨਰ ਤੇ ਸਵਾਲ ਲਿਖੇ ਗਏ ਨੇ, ਕਿਉਂਕਿ ਪਹਿਲਾਂ ਤੁਸੀਂ ਦੇਖ ਰਹੇ ਹੋ ਕਿ ਬੀਜੇਪੀ ਨੂੰ ਭਾਰਤੀ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਸਵਾਲ ਪੁੱਛਣਗੀਆਂ। ਭਾਰਤੀ ਕਿਸਾਨ ਜੋ ਰਾਜੇ ਵਾਲਾ, ਉਹਨਾਂ ਨੇ ਕਿਹਾ ਕਿ ਗਿਆਰਾਂ ਸਵਾਲ ਨੇ ਸਾਡੇ ਬੀਜੇਪੀ ਨੂੰ, ਕਿਉਂਕਿ ਹੁਣ ਤੱਕ ਬੀਜੇਪੀ ਨੂੰ ਹੀ ਪੁੱਛਦੇ ਆਏ ਨੇ। ਤੁਸੀਂ ਕਹਿ ਰਹੇ ਹੋ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ, ਜਦ ਕਿ ਪਹਿਲਾਂ ਗੱਲਬਾਤ ਸਾਹਮਣੇ ਆਉਂਦੀ ਕਿ ਬੀਜੇਪੀ ਦਾ ਪਿੰਡਾਂ 'ਚ ਵਿਰੋਧ ਹੋ ਰਿਹਾ, ਕੱਲੀ ਬੀਜੇਪੀ, ਪਰ ਤੁਹਾਡੇ ਸਵਾਲ ਸਾਰੀਆਂ ਪਾਰਟੀਆਂ ਲਈ ਨੇ?
ਸਾਰੀਆਂ ਪਾਰਟੀਆਂ ਲਈ ਨੇ ਜੀ, ਕਿਉਂਕਿ ਜਦੋਂ ਕੋਈ ਵੀ ਪਾਰਟੀ ਨੇ ਕੋਈ ਕੰਮ ਹੀ ਨਹੀਂ ਕੀਤਾ ਤਾਂ ਸਾਡੀ ਤਾਂ ਸਾਰੀਆਂ ਪਾਰਟੀਆਂ ਲਈ ਸਵਾਲ ਨੇਗੇ।
ਠੀਕ ਹੈ,
ਹੁਣ ਜੋ ਵੀ ਇੱਥੇ ਕੋਈ ਕੋਈ ਵੀ ਆਉਂਦਾ ਸਾਡੇ ਲਈ ਵੋਟ ਮੰਗਣ ਤਾਂ ਸਾਡੇ ਛੇ ਸਵਾਲਾਂ ਦੇ ਜਵਾਬ ਦਊਗਾ, ਔਰ ਜਵਾਬ ਦੇ ਕੇ ਜੇ ਸਾਨੂੰ ਲੱਗੂਗਾ ਵੀ ਇਹ ਸਾਡੇ ਲਈ ਸਹੀ ਆ, ਪਰਫੈਕਟ ਆ, ਤਾਂ ਅਸੀਂ ਉਹਨੂੰ ਵੋਟ ਪਾਵਾਂਗੇ।
ਠੀਕ ਹੈ, ਬਿਲਕੁਲ ਜੀ। ਫਿਰ ਐਵੇਂ ਦਾ ਹੀ ਰਹਿਣ ਵਾਲਾ ਸਾਰਾ ਕੁਲਵਿੰਦਰ ਜੀ?
ਨਹੀਂ, ਇਦਾਂ ਦੇ ਹੀ ਰਹਿ- ਅ, ਰਹਾਂਗੇ ਹੀ ਜਦੋਂ ਜਿੰਨੀ ਦੇਰ ਤੱਕ ਵੋਟਾਂ ਦੇ ਉਮੀ- ਅ, ਲੈਣ ਲਈ ਉਮੀਦਵਾਰ ਇੱਥੇ ਪਹੁੰਚਦੇ ਨੇ। ਦੇਖੋ ਤੁਸੀਂ ਵੀ ਪੰਜਾਬ ਦੀ ਹਾਲਤ, ਪੰਜਾਬ ਤਾਂ ਉੱਜੜ ਰਿਹਾ ਨਾ ਰੁਜ਼ਗਾਰ ਨੂੰ ਲੈ ਕੇ।
ਠੀਕ ਹੈ।
ਜਿਹੜੇ ਕਹਿੰਦੇ ਨੇ ਪਿੰਡ ਵ- ਬਚਣਗੇ ਤਾਂ ਪੰਜਾਬ ਬਚੂਗਾ ਨਾ।
ਠੀਕ ਹੈ, ਜਾਣੀ ਕਿ ਪਿੰਡ ਨਸ਼ਿਆਂ ਦਾ ਮੁੱਦਾ ਤੇ ਰੁਜ਼ਗਾਰ ਦਾ ਮੁੱਦਾ ਵੱਡਾ ਮੁੱਦਾ ਇਹ।
ਪਿੰਡਾਂ ਦੇ ਸਭ ਤੋਂ ਵੱਡਾ ਮੁੱਦਾ ਰੁਜ਼ਗਾਰ ਦਾ।
ਵੱਡਾ ਕਿਉਂ ਨਹੀਂ? ਜਿਹੜੀ ਬਾਹਰ ਜਾ ਰਹੀ ਹੈ ਜਨਰੇਸ਼ਨ, ਕੁਛ ਤਾਂ ਨਸ਼ੇ ਨੇ ਖਤਮ ਕਰਤੀ ਦੁਸ਼ੀ- ਦੁਨੀਆ, ਕੁਛ ਬਾਹਰ ਨੇ ਖਤਮ ਕਰਤੀ। ਪਿੰਡ ਤਾਂ ਉੱਜੜ ਰਹੇ ਨੇਗੇ, ਆਲਮੋਸਟ ਉੱਜੜ ਰਹੇ ਨੇ। ਜਦੋਂ ਕੋਈ ਰੁਜ਼ਗਾਰ ਨਹੀਂ ਤਾਂ ਇੱਥੇ ਕੋਈ ਫਰੀਡਮ ਨਹੀਂ ਹੈਗਾ, ਤਾਂ ਫਰੀਡਮ ਨਹੀਂ, ਰੁਜ਼ਗਾਰ ਨਹੀਂ ਤਾਂ ਦੁਨੀਆ ਬਾਹਰ ਜਾ ਰਹੀ ਹੈ ਜੀ।
ਠੀਕ ਹੈ, ਜਾਣੀ ਕਿ ਸਭ ਤੋਂ ਪਹਿਲਾਂ ਤਾਂ ਰੁਜ਼ਗਾਰ ਦੇ ਸਾਧਨ ਹੋਣ ਵੀ ਜਿਹੜਾ ਇੱਥੇ ਕੰਮ ਮਿਲੇ, ਬਾਹਰ ਜਾਣ ਦੀ ਜ਼ਰੂਰਤ ਨਾ ਪਵੇ।
ਹਾਂਜੀ।
ਠੀਕ ਹੈ।
ਹਾਂਜੀ, ਸਾਡੇ ਬਜ਼ੁਰਗਾਂ ਨੂੰ ਵੀ ਕੰਮ ਮਿਲਣਾ ਚਾਹੀਦਾ। ਅਸੀਂ ਪੜ੍ਹੇ ਲਿਖੇ ਹੋ ਕੇ ਸਾਡੇ ਕਿਸੇ ਨੂੰ ਨੌਕਰੀ ਨਹੀਂ ਹੈਗੀ, ਪ੍ਰਾਈਵੇਟ ਕੰਮ ਵੀ ਖੋਏ ਜਾ ਰਹੇ ਨੇ ਸਾਡੇ ਤੋਂ, ਤੇ ਜੇ ਬਾਹਰ ਜਾਂਦੇ ਆ ਤਾਂ ਫਰੀਡਮ ਨਹੀਂ ਅੱਛਾ, ਤਾਂ ਦੁਨੀਆ ਤੁਹਾਨੂੰ ਪਤਾ ਹੀ ਹੈਗਾ, ਤਾਂ ਕਰਕੇ ਅਸੀਂ ਬਾਹਰ ਵੀ ਜਾ ਰਹੀ ਹੈ ਸਾਡੀ ਦੁਨੀਆ।
ਠੀਕ ਹੈ, ਬਿਲਕੁਲ, ਜਾਣੀ ਕਿ ਮਜਬੂਰੀ ਹੋਈ ਪਈ ਆ ਬਾਹਰ ਜਾਣ ਦੀ ਵੀ ਕਰੀਏ ਕੀ, ਇੱਥੇ ਕੰਮ ਨਹੀਂ ਮਿਲਦਾ, ਬਾਹਰ ਜਾਣਾ ਪੈਣਾ ਸਾਨੂੰ।
ਕੁਛ ਨਸ਼ੇ ਨੇ ਖਤਮ ਕਰਤੀ। ਸਾਨੂੰ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਸਾਡੇ ਜਿਹੜੇ ਪੜ੍ਹੀ ਲਿਖੀ ਜਨਰੇਸ਼ਨ ਆ, ਘਰ ਘਰ ਇੱਕ ਇੱਕ ਬੰਦੇ ਨੂੰ ਨੌਕਰੀ ਮਿਲਣੀ ਚਾਹੀਦੀ ਆ, ਮ- ਅ, ਬਜ਼ੁਰਗਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਮਨਰੇਗਾ ਦਾ, ਔਰ ਜਿਹੜੇ ਕਿਸਾਨ ਨੇ ਜਿਹਦੇ ਤਿੰਨ ਚਾਰ ਕਿੱਲੇ ਜ਼ਮੀਨ ਆ, ਉਹਨਾਂ ਨੂੰ ਵੀ ਅ, ਮਤਲਬ ਕੋਈ ਰੁਜ਼ਗਾਰ ਮਿਲਣਾ ਚਾਹੀਦਾ ਗਾ। ਕਰਜ਼ੇ ਥੱਲੇ ਦੱਬੇ ਪਏ ਹੈਗੇ। ਕੁਛ ਵੀ ਇੱਥੇ ਕੋਈ ਫਰੀਡਮ ਨਹੀਂ ਹੈਗਾ ਜੀ, ਕੋਈ ਫੈਸਿਲਿਟੀ ਨਹੀਂ ਹੈਗੀ ਇੱਥੇ।
ਠੀਕ ਹੈ, ਬਿਲਕੁਲ ਵੱਡੇ ਮੁੱਦੇ ਨੇ, ਨਸ਼ੇ ਦਾ ਮੁੱਦਾ, ਰੁਜ਼ਗਾਰ ਦਾ ਮੁੱਦਾ। ਸੋ ਇਸ ਮੁੱਦਿਆਂ ਤੇ ਇਹ ਬੈਨਰ ਲਗਾਏ ਗਏ ਨੇ। ਸੋ ਬਜ਼ੁਰਗ ਵੀ ਮੌਜੂਦ ਨੇ, ਬੈਠੇ ਨੇ, ਕਰਾਂਗੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਕੀ ਨਾਮ ਆ ਜੀ?
ਮੁਖਤਿਆਰ ਸਿੰਘ ਹੈ ਜੀ।
ਅੱਛਾ ਮੁਖਤਿਆਰ ਸਿੰਘ ਜੀ, ਕਿਵੇਂ ਦੇਖਦੇ ਹੋ ਹੁਣ ਤੱਕ ਆਪਾਂ ਲੋਕ ਸਭਾ 'ਚ ਚੁਣ ਕੇ ਭੇਜਦੇ ਆ ਉਮੀਦਵਾਰ, ਐਮਐਲਏ ਵੀ ਅ, ਬਣਾਉਂਦੇ ਹੋ ਤੁਸੀਂ ਹੀ ਬਣਾਉਂਦੇ ਹੋ, ਕੀ ਲੱਗਦਾ ਪੂਰਾ ਪਰਫੈਕਟ ਕੰਮ ਨਹੀਂ ਕਰਦੇ ਲੀਡਰ?
ਨਹੀਂ ਕਰਦੇ, ਨਹੀਂ ਕਰਦਾ ਜੀ। ਕਿਹੜਾ ਮੋਟਾ ਫਿਰ ਤਾਂ ਪੈਰੀਂ ਹੱਥ ਲਾਉਣ ਤੱਕ ਜਾਂਦੇ ਹੈਗੇ, ਬ- ਬਾਅਦ 'ਚ ਫਿਰ ਪੁੱਛਦਾ ਨਹੀਂ ਕੋਈ।
ਠੀਕ ਹੈ।
ਹਾਂਜੀ।
ਪਰਨੀਤ ਕੌਰ ਤੁਹਾਡੇ ਲੋਕ ਸਭਾ ਹਲਕਾ ਪਟਿਆਲਾ ਤੋਂ ਅ, ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਇੱਥੇ ਪਹੁੰਚੇ, ਕੋਈ ਗੱਲਬਾਤ ਕਦੇ ਆਏ ਹੁਣ ਕੰਮ ਕਾਜ ਕਰੇ ਨੇ?
ਨਾ ਕਦੇ ਕਦੇ ਨਾ ਕਦੇ ਨਹੀਂ ਆਈ, ਪਰ ਦੇਖਿਆ ਵੀ ਨਹੀਂ ਕਦੇ ਵੀ ਕਿਤੇ ਆਈ ਹੋਵੇ, ਸ਼ਕਲ ਵੀ ਨਹੀਂ ਦੇਖੀ ਕਦੇ ਉਹਦੀ।
ਅੱਛਾ, ਠੀਕ ਹੈ।
ਹਾਂਜੀ।
ਵੋਟਾਂ ਵੇਲੇ ਦੇਖੇ ਹੋਣਗੇ ਤੁਸੀਂ?
ਹਾਂਜੀ।
ਵੋਟਾਂ ਵੇਲੇ ਤਾਂ ਦੇਖੇ ਹੋਣਗੇ ਤੁਸੀਂ?
ਵੋਟਾਂ ਵੇਲੇ ਤਾਂ ਆਉਂਦੇ, ਵੋਟਾਂ ਵੇਲੇ ਤਾਂ ਆਉਂਦੇ ਕਿ ਵੋਟਾਂ ਵੇਲੇ ਵੀ ਤਾਂ ਆ ਕੇ ਮੁੜ ਕੇ ਫਿਰ ਮੁੜ ਕੇ ਮੂੰਹ ਨੀ ਦਿਖਾਉਂਦੇ ਹੈਗੇ। ਹਾਂਜੀ।
ਅੱਛਾ, ਵੀ ਕੰਮ ਤਾਂ ਦੂਰ ਦੀ ਗੱਲ, ਆਉਂਦੇ ਨਹੀਂ ਹੈਗੇ।
ਆ ਆਉਂਦੇ ਹੀ ਨਹੀਂ ਹੈਗੇ ਜੀ।
ਠੀਕ ਹੈ।
ਹਾਂਜੀ। ਨਾ
ਹੁਣ ਕੀ ਕੀ ਤੁਸੀਂ ਕਹਿਣਾ ਚਾਹੋਗੇ, ਜਿਵੇਂ ਸਵਾਲ ਲਿਖਤੇ ਜੀ ਇੱਥੇ, ਕੀ ਕਹਿਣਾ ਚਾਹੋਗੇ ਵੀ ਪਹਿਲਾਂ ਇਹਨਾਂ ਨੂੰ ਪੜ੍ਹਨਾ ਫਿਰ ਸਾਰੇ ਜਵਾਬ ਦੇਣਾ?
ਫਿਰ ਆਪ ਪਹਿਲਾਂ ਨੂੰ ਪੜ੍ਹਨ, ਬਾਕੀ ਜਿਹੜੇ ਮ- ਲੋਕਾਂ ਦੇ ਮਸਲੇ ਹੱਲ ਉਹਨਾਂ ਲੋਕਾਂ ਦੀ ਗੱਲਾਂ ਸੁਣਨ ਵੀ ਕੀ ਕੀ ਭਾਈ ਕਰਨ ਵਾਲਾ, ਕੀ ਕਰਨ ਵਾਲਾ, ਉਹਦੀ ਮਦਦ ਅਸਲ ਕਰਨਗੇ, ਫੇਰ ਹੀ ਆਪਾਂ ਵੋਟ ਪਾਵਾਂਗੇ, ਨਹੀਂ ਅਸੀਂ ਫਿਰ ਵੋਟ ਕਿਸੇ ਨੂੰ ਨਹੀਂ ਪਾਉਂਦੇ ਹੈਗੇ।
ਠੀਕ ਹੈ, ਫਿਰ ਕਿਹਨੂੰ ਪਾਵੋਗੇ ਜੀ ਵੋਟ ਜੇ ਸਾਰਾ ਵੀ ਇਹਨਾਂ ਨੂੰ ਪਾਉਣੀ ਜੀ, ਫਿਰ ਪਾਵੋਗੇ ਕਿਹਨੂੰ?
ਹਾਂਜੀ।
ਪਾਵੋਗੇ ਕਿਹਨੂੰ?
ਜਿਹੜਾ ਕੋਈ ਮਸਲੇ ਹੱਲ ਕਰੂਗਾ।
ਠੀਕ ਹੈ, ਹੂੰ, ਠੀਕ ਹੈ, ਜਿਹੜਾ ਵਿਸ਼ਵਾਸ ਦਿਵਾਊਗਾ ਵੀ ਹਾਂ ਵੀ ਤੁਹਾਡੀਆਂ ਮੰਗਾਂ ਸਹੀ ਨੇ ਇਹ।
ਹਾਂਜੀ। ਮੈਂ ਆ ਕੇ ਜਿਹੜੇ ਮੰਗਾਂ ਤੁਹਾਡੀਆਂ ਪੂਰੀਆਂ ਕਰਾਂਗੇ, ਉਸ ਵੋਟ ਬਹੁਤ ਆਏਂਗੇ ਉਹਨੂੰ।
ਠੀਕ ਹੈ।
ਹਾਂਜੀ।
ਉਹ ਵੈਸੇ ਲੱਗਦੀ ਕਿਹੜੀ ਹੈ, ਜਿਵੇਂ ਆਮ ਆਦਮੀ ਪਾਰਟੀ ਆ ਜੀ, ਕਾਂਗਰਸ ਆ, ਅਕਾਲੀ ਦਲ ਆ, ਬੀਜੇਪੀ ਆ, ਵੀ ਕਿਹੜੀ ਅਹ, ਸਹੀ ਲੱਗ ਸਕਦੀ ਆ, ਵੀ ਕਿਹੜਿਆਂ ਦਾ ਉਮੀਦਵਾਰ ਜਿੱਤ ਸਕਦਾ ਇੱਥੇ?
ਦੇਖੋ ਜੀ, ਹੁਣ ਉਮੀਦਵਾਰ ਕੋਈ ਸਾਰੇ ਇਹ ਘਚੋਲਾ ਫਿਰਿਆ ਹੋਇਆ ਹੈਗਾ। ਕਿਸੇ ਕਿਹਦੇ ਵਿਸ਼ਵਾਸ ਕਰੀਏ?
ਠੀਕ ਹੈ,
ਪਹਿਲਾਂ ਵਿਸ਼ਵਾਸ ਕਰਕੇ ਆਮ ਆਦਮੀ ਪਾਰਟੀ ਖੜਾਈ ਸੀਗੀ, ਹੁਣ ਇਹਨਾਂ ਤੇ ਵੀ ਵਿਸ਼ਵਾਸ ਟੁੱਟਿਆ ਜਾਂਦਾ ਹੈਗਾ।
ਠੀਕ ਹੈ। ਨਹੀਂ, ਕਿਉਂ ਵਿਸ਼ਵਾਸ ਉੱਠ ਗਿਆ? ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਬਹੁਤ ਕੰਮ ਕਰਤੇ ਜੀ ਅਸੀਂ, ਬਿਜਲੀ ਦੇ ਬਿੱਲ ਮਾਫ ਕਰਤੇ, ਬਹੁਤ ਵਧੀਆ ਕੰਮ ਕੀਤੇ ਨੇ।
ਕਰੇ ਤਾਂ ਹੈ ਹੀ ਉਹ, ਬਾਕੀ ਉਹ ਗੱਲ ਨਾ ਬਣੀ ਸੀ ਜਿਹੜੇ ਲੋਕ ਚਾਹੁੰਦੇ ਸੀਗੇ, ਉਹ ਗੱਲ ਨਹੀਂ ਬਣੀ ਨਾ।
ਠੀਕ ਹੈ।
ਹਾਂਜੀ।
ਅਸਲ ਵਿੱਚ ਜਿੰਨਾ ਲੋਕਾਂ ਨੂੰ ਐ ਸੀ ਵੀ ਜਦੋਂ ਪਾਰਟੀ ਬਦਲ ਗਈ, ਸਰਕਾਰ ਬਦਲ ਗਈ, ਬਹੁਤ ਵਧੀਆ ਹੋ ਜਾਊਗਾ, ਵੀ ਉਹ ਨਹੀਂ ਹੋਇਆ।
ਵਧੀਆ ਹੋ ਜੂਗਾ ਜੀ, ਹਾਂ, ਵਧੀਆ ਹੋ ਜੂਗਾ ਬਾਕੀ।
ਠੀਕ ਹੈ,
ਆ ਹੁਣ ਤਾਂ ਬਸ ਕਿ ਜ- ਵਿਸ਼ਵਾਸ ਕੀ ਸਾਰੇ ਟੁੱਟੇ ਪਏ ਨੇ ਬਸ ਸਾਰੇ ਸਾਰਿਆਂ ਤੋਂ ਹੀ।
ਠੀਕ ਹੈ। ਯਾਨੀ ਕਿ ਤਾਈਓ ਆ ਬੈਨਰ ਲਾਉਣ ਤੇ ਮਜਬੂਰ ਹੋਏ ਹੋ ਤੁਸੀਂ?
ਹਾਂਜੀ ਹਾਂਜੀ।
ਨਾ ਬਾਪੂ ਜੀ, ਨਸ਼ਾ ਕਿੰਨਾ ਕਾ, ਬੇਰੁਜ਼ਗਾਰੀ ਕਿੰਨੀ ਕਾ?
ਬੇਰੁਜ਼ਗਾਰੀ ਤਾਂ ਹੱਦੋਂ ਵੱਧ ਹੈ ਜੀ।
ਠੀਕ ਹੈ।
ਹਾਂਜੀ।
ਮੁੰਡਿਆਂ ਨੂੰ ਨੌਕਰੀਆਂ ਨੌਕਰੀਆਂ ਮਿਲਦੀਆਂ ਨੇ?
ਨੌਕਰੀਆਂ ਕੋ ਮਿਲਦੀਆਂ, ਨੌਕਰੀਆਂ ਮਿਲਦੀਆਂ ਕੋਈ ਜਿਹੜੇ ਨੌਕਰੀਆਂ ਮਿਲਦੀਆਂ ਵੀ ਤਾਂ ਬਸ ਜਿਹੜੇ ਸਿਫਾਰਸ਼ੀ ਨੇ ਉਹਨਾਂ ਨੂੰ ਮਿਲਦੀਆਂ, ਜਿਹੜੇ ਮੇਰੇ ਆਪਣਾ ਗਰੀਬ ਜਨਤਾ ਉਹਨੂੰ ਪੁੱਛਦਾ ਕੋਈ ਨਹੀਂ ਉਹਨੂੰ।
ਠੀਕ ਹੈ।
ਹਾਂਜੀ।
ਯਾਨੀ ਕਿ ਘੱਟ ਨੇ ਸਰਕਾਰੀ ਨੌਕਰੀਆਂ ਤਾਂ ਬਹੁਤ ਘੱਟ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਕੀ ਨਾਮ ਆ ਜੀ ਆਪਣਾ?
ਮੈਂ ਤਾਂ ਕਦੇ ਬੋਲਿਆ ਨਹੀਂ।
ਅੱਛਾ, ਚਲੋ ਉਹ ਵੈਸੇ ਵੈਸੇ ਗੱਲ ਦੱਸ ਦਿਓ, ਜਿਵੇਂ ਆਹ ਬੈਨਰ ਲਾਇਆ, ਇਹ ਇਹ ਸਵਾਲ ਕਰੋਗੇ ਤੁਸੀਂ ਲੀਡਰ?
ਬਸ ਇਹੀ ਸਵਾਲ ਹੈ ਜੀ ਸਾਡਾ, ਜਿਹੜੀਆਂ ਅਸੀਂ ਇਹ ਮੰਗਾਂ ਮੰਗ ਰਹੇ ਹਾਂ, ਇਹ ਪੂਰੀਆਂ ਹੋਣੀਆਂ ਚਾਹੀਦੀਆਂ ਸਾਡੀਆਂ।
ਜੀ, ਠੀਕ ਹੈ। ਯਾਨੀ ਕਿ ਤੁਸੀਂ ਲੀਡਰਾਂ ਨੂੰ ਜਦੋਂ ਆਉਣਗੇ, ਤੁਸੀਂ ਉਹਨਾਂ ਨੂੰ ਕਹਿ ਦੋਗੇ ਵੀ ਆਹ ਜੀ ਪੜ੍ਹ ਲਓ, ਇਹਨੂੰ ਪੜ੍ਹ ਕੇ ਇਹ ਮੰਗਾਂ ਦਾ ਗੌਰ ਕਰੋ।
ਹਾਂ, ਫਿਰ ਹਾਂ, ਵੀ ਇਹ ਗੌਰ ਕਰੋ ਜੀ, ਸਾਡੀ ਗਰੀਬਾਂ ਦੀ ਸੁਣੋ।
ਠੀਕ ਹੈ। ਨਾ ਬਿਲਕੁਲ, ਜਿਵੇਂ ਬਾਪੂ ਜੀ ਕਹਿ ਰਹੇ ਨੇ ਆਮ ਆਦਮੀ ਪਾਰਟੀ ਸਰਕਾਰ ਆਈ ਵੀ ਉਹ ਨਹੀਂ ਗੱਲ ਬਣੀ, ਉਹ
ਕੋਈ ਨਹੀਂ ਗੱਲ ਬਣੀ ਜੀ। ਕਿਸੇ ਨੂੰ ਕਹਿੰਦੇ ਹਜ਼ਾਰ ਰੁਪਈਆ ਦੇਵਾਂਗੇ, ਉਹ ਨਹੀਂ ਦਿੱਤਾ।
ਜੀ।
ਕਹਿੰਦੇ ਆਹ ਫਰੀ ਦੇਵਾਂਗੇ ਆਟਾ ਦਾਲ, ਉਹ ਵੀ ਸਾਡਾ ਤੀਹ ਕਿਲੋ ਕਣਕ ਵੀ ਤੀ ਪੰਦਰਾਂ ਕਿਲੋ ਹੀ ਮਿਲਦੀ ਹੈ ਜੀ।
ਠੀਕ ਹੈ।
ਉਹ ਪੰਜ ਕਿਲੋ ਇੱਕ ਜੀ ਨੂੰ ਦੇ ਰਹੇ ਨੇ, ਇਹ ਤਿੰਨ ਨੇ ਤਾਂ ਪੰਦਰਾਂ ਕਿਲੋ ਮਿਲਦੀ ਹੈ, ਮਿਲਦੀ ਨਹੀਂ ਕੁਛ ਹੁਣ ਜੀ।
ਠੀਕ ਹੈ।
ਪਹਿਲਾਂ ਸਾਰਾ ਕੁਛ ਪਹਿਲਾਂ ਲਾ ਲੈ ਤੀਹ ਤੀਹ ਕਿਲੋ ਮਿਲਦੀ ਸੀ ਪਹਿਲਾਂ ਜੀ, ਤੀਹ ਕਿਲੋ, ਹੁਣ ਪੰਦਰਾਂ ਹੀ ਮਿਲਦੀ ਹੈ।
ਨਾ ਇਹ ਤਾਂ ਇਹ ਕਿਹਾ ਜਾਂਦਾ ਸੀ। ਠੀਕ ਹੈ। ਅੱਛਾ, ਘਟ ਗਿਆ ਯਾਨੀ ਕਿ।
ਹਾਂਜੀ, ਘੱਟ ਰਿਹਾ ਜੀ, ਵੱਧ ਨਹੀਂ ਰਿਹਾ, ਘੱਟ ਰਿਹਾ।
ਨਾਲੇ ਕਹਿ ਰਹੇ ਸੀ ਵੀ ਆਟਾ ਮਿਲੂਗਾ ਜੀ ਸਿੱਧਾ, ਤੁਹਾਨੂੰ ਚੱਕੀ ਤੇ ਪਿਹਾਉਣ ਦੀ ਲੋੜ ਨਹੀਂ, ਵੀ ਸਿੱਧੇ ਮਿਲੂ।
ਕੁਛ ਨਹੀਂ ਦਿੱਤਾ ਜੀ, ਸਾਡੇ ਪਿੰਡ ਕੁਛ ਨਹੀਂ ਦਿੱਤਾ ਜੀ, ਜਿਹੜੀ ਮਿਲਦੀ ਸੀ ਉਹ ਵੀ ਬੰਦ ਹੋ ਰਹੀ ਆ।
ਠੀਕ ਹੈ, ਠੀਕ ਹੈ।
ਹਾਂਜੀ,
ਯਾਨੀ ਕਿ ਸਰਕਾਰ ਤੋਂ ਤਾਈਓ ਤੁਹਾਨੂੰ ਉਨੀ ਖੁਸ਼ੀ ਮਿਲੀ।
ਮਿਆਦ ਖਤਮ ਹੋ ਗਈ ਜੀ ਜਮੀ, ਤਾਂ ਬ- ਤਾਂ ਚੱਕੇ ਨੇ ਇਹਨੇ ਮੁੱਦੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਜੋਗਿੰਦਰ ਸਿੰਘ ਆ ਜੀ।
ਅੱਛਾ ਜੋਗਿੰਦਰ ਸਿੰਘ ਜੀ, ਚਲੋ ਵੈਸੇ ਵੈਸੇ ਗੱਲ ਆਪਾਂ ਕਰਦੇ ਹਾਂ ਵੀ ਬੈਨਰ ਲਾਏ, ਸਵਾਲ ਹੀ ਲਾਤੇ ਤੁਸੀਂ, ਵੀ ਬਾਹਲੀ ਗੱਲ ਕਰਨ ਦੀ ਲੋੜ ਨਹੀਂ, ਸਵਾਲ ਪੜੋ ਜੀ।
ਹਾਂਜੀ, ਨਾ ਹੀ ਕਹਾਂਗੇ ਵੀ ਸਵਾਲ ਪੜ੍ਹੋ, ਸਾਨੂੰ ਦੱਸੋ।
ਠੀਕ ਹੈ, ਠੀਕ ਹੈ,
ਜੇ ਨਹੀਂ ਦੱਸਦੇ, ਨਾ ਸਾਨੂੰ ਆਟੇ ਦੀ ਲੋੜ ਆ, ਨਾ ਦਾਲ ਦੀ ਲੋੜ ਆ, ਸਾਨੂੰ ਨੌਕਰੀਆਂ ਚਾਹੀਦੀਆਂ ਨੇ ਜੀ।
ਠੀਕ ਹੈ,
ਸਾਨੂੰ ਮਿਹਨਤ ਮਿਹਨਤ ਕਰਨੀ ਚਾਹੀਦੀ ਹੈ ਜੱਸ।
ਠੀਕ ਹੈ,
ਸਾਨੂੰ ਮਿਹਨਤ ਤੇ ਲਾਓ, ਅਸੀਂ ਕੰਮ ਕਰਾਂਗੇ, ਅਸੀਂ ਆਪ ਲਵਾਂਗੇ, ਬਿੱਲ ਵੀ ਆਪ ਭਰਾਂਗੇ ਅਸੀਂ, ਸਾਨੂੰ ਕੋਈ ਲੋੜ ਆ ਬਿੱਲ ਭਰਨ?
ਠੀਕ ਹੈ, ਠੀਕ ਹੈ। ਵੀ ਬੱਚਿਆਂ ਨੂੰ ਰੁਜ਼ਗਾਰ ਮਿਲੇ, ਆਪਦਾ ਕੰਮ ਕਰਨ, ਨੌਕਰੀ ਲੈਣ ਉਹ।
ਰੁਜ਼ਗਾਰ ਦਿਓ, ਹਾਂ, ਨੌਕਰੀਆਂ ਦਿਓ ਜੀ।
ਜੀ।
ਜੇ ਪੜ੍ਹੋ ਨਾਲੇ ਆਹ ਕਿਹੜੇ ਹੈਗਾ ਲਾਏ ਨੇ, ਇਹਨੇ ਜਵਾਬ ਦੇ ਜੋ, ਨਹੀਂ ਤਾਂ ਫਿਰ ਅਸੀਂ ਵੋਟ ਜਿਹਨੂੰ ਸਾਡਾ ਕੋਈ ਕਰੂਗਾ ਹੱਲ ਉਹਨੂੰ ਪਾਵਾਂਗੇ ਜੀ।
ਠੀਕ ਹੈ, ਠੀਕ ਹੈ। ਨਹੀਂ ਜੋਗਿੰਦਰ ਸਿੰਘ, ਨਸ਼ਾ ਕਿੰਨਾ ਕੁ ਲੱਗਦਾ ਏਰੀਏ ਚ ਆਲੇ ਦੁਆਲੇ ਜੇ ਆਪਾਂ ਦੇਖੀਏ ਮੁੰਡੇ, ਇੱਕ ਗੱਲ ਪ- ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਨਸ਼ਾ ਪਹਿਲਾਂ ਨਾਲੋਂ ਘਟ ਗਿਆ ਜੀ, ਘਟਾਤਾ ਅਸੀਂ ਨੇ, ਨਸ਼ਾ ਘਟਿਆ ਜਾਂ ਨਹੀਂ ਘਟਿਆ?
ਹੂੰ। ਨਹੀਂ, ਜਮਾਂ ਨਹੀਂ ਘਟਿਆ ਨਾ।
ਅੱਛਾ,
ਬਹੁਤ ਮੁੰਡੇ ਮਰਦੇ ਨੇ ਜੀ। ਹਾਂ, ਰੋਡਾਂ 'ਤੇ ਦੇਖਦੇ ਹੋਣਾ ਅਸੀਂ ਨਾ, ਬਹੁਤ ਮੁੰਡੇ ਮਰ ਰਹੇ ਨੇ।
ਠੀਕ ਹੈ,
ਕੋਈ ਨਸ਼ਾ ਨਹੀਂ ਘਟਿਆ, ਕੁਛ ਨਹੀਂ ਘਟਿਆ ਹੈਗਾ, ਸਮਾਂ ਵੱਧ ਗਿਆ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂਜੀ,
ਯਾਨੀ ਕਿ ਜੇ ਆਪਾਂ ਆਪਣੇ ਪਿੰਡ ਦੀ ਆਲੇ ਦੁਆਲੇ ਪਿੰਡਾਂ ਦਾ ਦੇਖੀਏ ਵੀ ਕਾਫੀ ਹਾਲਾਤ ਖਰਾਬ ਨੇ।
ਬਹੁਤ ਬਹੁਤ ਖਰਾਬ ਨੇ ਹਾਲਤ, ਬਹੁਤ ਜ਼ਿਆਦਾ ਆ। ਕੋਈ ਉਹ ਨਹੀਂ, ਕੋਈ ਕਿਸੇ ਦਾ ਘਰ ਨਹੀਂ।
ਆਥਣੇ ਠੇਕੇ ਤੇ ਘਰੇ ਕੋਈ ਦਾਣ ਨੂੰ ਖਾਣੇ ਨਹੀਂ ਹੁੰਦੇ ਉਹਦੇ।
ਜੀ, ਠੀਕ ਹੈ।
ਹਾਂ, ਨਸ਼ਾ ਕਰਦੇ ਨੇ ਜੀ ਜਮਾਂ ਹੀ। ਹੂੰ।
ਠੀਕ ਹੈ।
ਹਾਂਜੀ।
ਨਾ ਜਿਵੇਂ ਕਿਹਾ ਜਾਂਦਾ ਟੀਕੇ ਲਾਉਣ ਵਾਲਾ, ਚਿੱਟੇ ਚ ਦਾ ਨਸ਼ਾ ਹੋ ਰਿਹਾ, ਇਹ ਵੀ ਕਾਫੀ ਕਾਫੀ ਹੋ ਰਿਹਾ।
ਬਹੁਤ ਨੇ ਜੀ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਨੇ ਜੀ।
ਤਾਈਓ ਤੁਸੀਂ ਇਹਦੇ ਵਿੱਚ ਇੱਕ ਨਸ਼ੇ ਵਾਲੀ ਲਾਈਨ ਵੀ ਲਿਖੀ ਹੈ ਤਾਈਓ।
ਹਾਂਜੀ, ਹਾਂ, ਲਿਖੀਏ ਤਾਂ ਹੀ ਲਿਖੀਏ ਵੀ ਇਹ ਭਾਈ ਉਹ ਪੜ੍ਹੋ, ਸਾਡਾ ਨਸ਼ਾ ਬੰਦ ਕਰੋ, ਸਾਨੂੰ ਰੁਜ਼ਗਾਰ ਦੇਵੋ, ਨਾਲੇ ਤਾਂ ਨਸ਼ਾ ਬੰਦ ਹੋਊ ਜੀ, ਨਾਲੇ ਆਪਦਾ ਬਿੱਲ ਵੀ ਭਰੂਗਾ, ਆਟਾ ਦਾਲ ਵੀ ਲਊਗਾ ਜੀ।
ਬਿਲਕੁਲ। ਸੋ ਲੋਕਾਂ ਦੀਆਂ, ਪੰਜਾਬ ਦੇ ਵੋਟਰਾਂ ਦੀਆਂ ਕੀ ਮੰਗਾਂ ਨੇ, ਉਹ ਦੱਸ ਰਹੇ ਨੇ ਕਿ ਬੇਰੁਜ਼ਗਾਰੀ ਆ ਜਿਹੜੀ ਬਹੁਤ ਹੱਦੋਂ ਪਾਰ ਆ ਤੇ ਨਸ਼ਾ, ਨਸ਼ੇ ਦਾ ਮੁੱਦਾ ਚੱਕਿਆ। ਸੋ ਲੋਕ ਸਭਾ ਹਲਕਾ ਪਟਿਆਲਾ ਦੇ ਬਲਾਕ ਨਾਭਾ ਦਾ ਪਿੰਡਾ ਰਾਮਗੜ੍ਹ, ਜਿੱਥੇ ਮੌਜੂਦ ਆ, ਜਿੱਥੇ ਸੁਣੀਆਂ ਨੇ ਗੱਲਾਂ ਬਾਤਾਂ, ਕਿਉਂਕਿ ਆਪਣੇ ਵੱਲੋਂ ਤਿਆਰੀ ਕੀਤੀ ਹੋਈ ਆ ਕਿ ਲੀਡਰਾਂ ਨੂੰ ਬਾਹਲਾ ਕੁਝ ਸੁਣਾਉਣਾ ਨਾ ਸਾਨੂੰ ਪਵੇ। ਅਸੀਂ ਬੈਨਰ ਲਗਾਤਾ ਕਿ ਬੈਨਰ ਚੋਂ ਹਰ ਪਾਰਟੀ ਦਾ ਉਮੀਦਵਾਰ ਉਹ ਲਾਈਨਾਂ ਪੜ੍ਹੇ, ਉਹ ਸਵਾਲ ਪੜ੍ਹੇ, ਕਿਉਂਕਿ ਨਸ਼ੇ ਦੇ ਮੁੱਦੇ ਵੱਡੇ ਨੇ, ਰੁਜ਼ਗਾਰ ਦੇ ਮੁੱਦੇ ਵੱਡੇ ਨੇ, ਰੁਜ਼ਗਾਰ ਮਿਲ ਨਹੀਂ ਰਿਹਾ, ਬਾਹਰ ਜਾ ਰਹੇ ਨੇ ਜਿਹੜੇ ਨੌਜਵਾਨ, ਉਹ ਵੱਡੀ ਤਰਾਸਦੀ ਆ। ਇੱਥੋਂ ਦੇ ਵਾਸੀ, ਇੱਥੋਂ ਦੇ ਵੋਟਰ ਇਹ ਗੱਲ ਆਖ ਰਹੇ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਕਦੋਂ ਪਿੰਡ ਰਾਮਗੜ੍ਹ ਦੇ ਵਿੱਚ ਕੋਈ ਵੀ ਪਾਰਟੀ ਦਾ ਉਮੀਦਵਾਰ ਪਹੁੰਚਦਾ ਤੇ ਉਹਨੂੰ ਕਿਸ ਤਰੀਕੇ ਨਾਲ ਇਹ ਸਵਾਲ ਪੜ੍ਹਾਏ ਜਾਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.